ਕਿ ਮਿਹਨਤ ਕੀਤੀ ਹੈ, ਮਿਹਨਤ ਬੜੀ ਕੀਤੀ ਹੈ ਤੇ ਕਿਤੇ ਨਾ ਕਿਤੇ ਵਾਹ ਵਾਹ ਵੀ ਬੜੀ। ਪਰ ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ, ਹੈਰਾਨ ਕਰਨ ਵਾਲੀ ਗੱਲ ਹੈ ਕਿ ਜਿਹੜੇ ਕਿਰਾਏ ਤੇ ਲਾਗੇ ਰਹਿੰਦੇ ਨੇ, ਉਹ ਵੀ ਹੈਂਡੀਕੈਪ ਜੋੜਾ ਏ ਤੇ ਉਹ ਇਹਨਾਂ ਦੀ ਸੇਵਾ ਕਰਦੇ ਨੇ।
ਤੇ ਮੈਂ ਆਪ ਕੰਮ ਕਰਨਾ, ਮੈਂ ਕਦੇ ਕਿਸੇ ਨੂੰ ਦੁੱਖ ਨਹੀਂ ਦਿੱਤਾ। ਤੇ ਹਸਪੀਟਲ 'ਚ ਮੈਂ ਕੰਮ ਕਰਦੀ ਤੇ ਹੁਣ ਮੈਂ ਤੁਰ ਫਿਰ ਨਹੀਂ ਸਕਦੀ।
ਕੋਈ ਪਰਿਵਾਰ ਦੇ ਵਿੱਚ ਕੋਈ ਤੁਹਾਡਾ ਹੋਰ ਜੀ ਹੈਗਾ ਇੱਥੇ ਪੰਜਾਬ ਦੇ ਵਿੱਚ ਜਾਂ ਕਿਤੇ ਹੋਰ ਤੁਹਾਡਾ ਕੋਈ ਰਿਸ਼ਤੇਦਾਰ ਭੈਣ ਭਰਾ ਹੈਗਾ?
ਮੰਮੀ ਡੈਡੀ ਤਾਂ ਮੇਰੇ ਪੂਰੇ ਹੋ ਚੁੱਕੇ ਆ, ਭੈਣ ਭਰਾ ਵੀ ਹੈ ਨਹੀਂ ਕੋਈ ਵੀ। ਬਸ ਮੈਂ ਇਹ ਕਹਿੰਦੀ ਹਾਂ, ਮੈਨੂੰ ਪੈਸੇ ਦੀ ਜ਼ਰੂਰਤ ਨਹੀਂ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਬਸ ਮੇਰਾ ਇਲਾਜ ਹੋ ਜਾਏ।
ਕਹਿੰਦੇ ਨੇ ਕਿ ਜਦੋਂ ਵਿਪਤਾ ਪਈ ਹੁੰਦੀ ਹੈ ਨਾ, ਤੇ ਕੋਈ ਆਣ ਕੇ ਬਾਂਹ ਫੜ ਲੇ ਜਾਂ ਕੋਈ ਰੋਟੀ ਖਵਾ ਜੇ ਜਾਂ ਕੋਈ ਮਦਦ ਕਰ ਜੇ ਨਾ, ਤੇ ਉਹ ਭੁੱਲਦੀ ਨਹੀਂ।
ਪਾਉਂਦਾ ਨਹੀਂ, ਕੋਈ ਹੱਥ ਨਹੀਂ ਪਾਉਂਦਾ ਮੈਨੂੰ। ਭਾਜੀ ਬਸ ਇਹ ਹੈ ਕਿ ਮੇਰਾ ਇਲਾਜ ਕਰਾ ਦਿਓ ਨਾ, ਮੈਨੂੰ ਪੈਸੇ ਦੀ ਲੋੜ ਨਹੀਂ।
ਉਹਦੇ ਆਪ ਵੀ ਵਿਚਾਰੇ ਬੜੇ ਉਦਾਂ ਦੇ ਨੇ, ਹੈਂਡੀਕੈਪ ਨੇ, ਪਰ ਫਿਰ ਵੀ ਤੁਹਾਡੀ ਮਦਦ ਕਰਦੇ।
ਫੇਰ ਵੀ ਕਰਦੇ, ਕਿਰਾਇਆ ਵੀ ਨਹੀਂ ਲੈਂਦੇ। ਪਹਿਲੇ ਲੈਂਦੇ ਸੀਗੇ, ਫਿਰ ਉਹ ਕਹਿੰਦੇ ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲਓ, ਚੇਚਾ ਆਪਣਾ ਕੰਮ ਛੱਡ ਕੇ ਅੱਜ ਤੇ ਮੈਨੂੰ ਦਵਾਈ ਦੇਣਗੇ।
ਮਾੜੇ ਹਾਲ ਸੀ ਇਹਨਾਂ ਦੇ, ਇਹਨਾਂ ਕੋਲੋਂ ਮੰਨ ਲਓ ਇਹਨੂੰ ਆਪਣੀ ਹੋਸ਼ ਵੀ ਨਹੀਂ ਸੀ ਹੈਗੀ। ਫਿਰ ਇਹਨਾਂ ਦਾ ਇਹੋ ਹਾਲ ਸੀ ਕਿ ਇਹਨਾਂ ਨੂੰ ਅਸੀਂ ਨਾ ਇਹਨਾਂ ਨੂੰ ਕਿਰਾਇਆ ਮੰਗਿਆ, ਜਿੰਨੇ ਜੋਗੇ ਹੋਏ ਆ ਕਿ ਜਿੱਥੇ ਡਾਕਟਰ ਕੋਲ ਕਰਨੀ ਆ ਉੱਥੇ ਲੈ ਜਾਂਦੇ।
ਜੋ ਕਹਿੰਦੇ ਮਨੁੱਖਤਾ ਦੀ ਸੇਵਾ ਜਿਹੜੀ ਸਭ ਤੋਂ ਵੱਡੀ ਸੇਵਾ ਹੁੰਦੀ ਹੈ। ਤੁਸੀਂ ਵੀ ਆਉਂਦੇ ਹੋ, ਉਹਨਾਂ ਨੂੰ ਰੋਟੀ ਪਾਣੀ ਵੀ ਦਿੰਦੇ ਹੋ ਤੇ ਦਵਾਈ ਦਾਰੂ ਵੀ ਦਿੰਦੇ ਹੋ। Now India Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਸੋ ਅੱਜ ਤੁਹਾਨੂੰ ਇਹੋ ਜਿਹੀ ਇੱਕ ਤਸਵੀਰ ਦਿਖਾਵਾਂਗੇ ਕਿ ਮਿਹਨਤ ਕੀਤੀ ਹੈ, ਮਿਹਨਤ ਬੜੀ ਕੀਤੀ ਹੈ ਤੇ ਕਿਤੇ ਨਾ ਕਿਤੇ ਵਾਹ ਵਾਹ ਵੀ ਬੜੀ। ਅੱਜ ਉਸ ਭੈਣ ਨਾਲ ਮਿਲਾਵਾਂਗੇ। ਅੱਜ ਜਿਹੜੇ ਹਾਲਾਤ ਉਹਦੇ ਨੇ ਬਹੁਤ ਮਾੜੇ ਹੋ ਚੁੱਕੇ ਨੇ। ਤਸਵੀਰ ਇੱਕ ਤੁਹਾਨੂੰ ਦਿਖਾ ਦਾਂਗੇ ਕਿ ਕਿੱਦਾਂ ਦੇ ਹਾਲਾਤ ਹੋ ਗਏ ਨੇ। ਕਾਰੋਬਾਰ ਕਰਦੇ ਸੀ, ਕੰਮਕਾਰ ਕਰਦੇ ਸੀ ਤੇ ਬੜਾ ਵਧੀਆ ਸੀ, ਪਰ ਇੱਕ ਗੱਲ ਦੀ ਕਮੀ ਹੈ ਕਿ ਵਿਆਹ ਨਹੀਂ ਕਰਾਇਆ ਤੇ ਪਰਿਵਾਰ ਵਿੱਚ ਨਾ ਅੱਗੇ ਆ ਨਾ ਕੋਈ ਪਿੱਛੇ ਆ। ਤੇ ਅੱਜ ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਦੱਸਾਂਗੇ ਕਿ ਇੱਥੇ ਕਿਰਾਏ ਤੇ ਰਹਿੰਦੇ ਨੇ ਕਾਫੀ ਲੰਬੇ ਸਮੇਂ ਤੋਂ, ਪਰ ਹੁਣ ਜਿਹੜੀ ਹਾਲਤ ਆ ਬੜੀ ਮਾੜੀ ਹੋ ਚੁੱਕੀ ਹੈ। ਨਾ ਉਹ ਬਾਹਰ ਜਾ ਸਕਦੇ ਨੇ, ਨਾ ਫਿਰ ਤੁਰ ਸਕਦੇ ਨੇ, ਤੇ ਜੇ ਲੈਟਰਿੰਗ ਦੀ ਗੱਲ ਕਰ ਲਈਏ ਤੇ ਲੈਟਰਿੰਗ ਵੀ ਕਿਤੇ ਨਾ ਕਿਤੇ ਉੱਤੇ ਹੀ ਕਰ ਦਿੰਦੇ ਨੇ। ਪਰ ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ, ਹੈਰਾਨ ਕਰਨ ਵਾਲੀ ਗੱਲ ਹੈ ਕਿ ਜਿਹੜੇ ਕਿਰਾਏ ਤੇ ਲਾਗੇ ਰਹਿੰਦੇ ਨੇ, ਉਹ ਵੀ ਹੈਂਡੀਕੈਪ ਜੋੜਾ ਏ ਤੇ ਉਹ ਇਹਨਾਂ ਦੀ ਸੇਵਾ ਕਰਦੇ ਨੇ। ਸੋ ਆਪਾਂ ਗੱਲਬਾਤ ਵੀ ਇਹਨਾਂ ਦੇ ਨਾਲ ਕਰਾਂਗੇ, ਕੀ ਇਹਨਾਂ ਨੂੰ ਪ੍ਰੋਬਲਮ ਹੈ ਤੇ ਕੀ ਕਹਿੰਦੇ ਨੇ, ਕਰਦੇ ਆ ਗੱਲਬਾਤ। ਸੋ ਨਮਸਕਾਰ ਜੀ।
ਕੀ ਨਾਮ ਜੀ?
ਮੇਰਾ ਨਾਂ ਕਰਤਾਰ ਕੌਰ।
ਕਰਤਾਰ ਕੌਰ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਹੈਗੀ ਆ 60 ਕੁ ਸਾਲ।
ਕੀ ਪ੍ਰੋਬਲਮ ਕੀ ਹੈ ਤੁਹਾਨੂੰ? ਪਹਿਲਾਂ ਕਿੱਦਾਂ ਦੇ ਹਾਲਾਤ ਸੀਗੇ ਤੇ ਹੁਣ ਕਿੱਦਾਂ ਦੇ ਹਾਲਾਤ ਹੋ ਗਏ?
ਮੇਰੇ ਹਾਲਾਤ ਬਿਲਕੁਲ ਠੀਕ ਹੈ ਤੇ ਮੈਂ ਆਪ ਕੰਮ ਕਰਨਾ, ਮੈਂ ਕਦੇ ਕਿਸੇ ਨੂੰ ਦੁੱਖ ਨਹੀਂ ਦਿੱਤਾ। ਤੇ ਹਸਪੀਟਲ 'ਚ ਮੈਂ ਕੰਮ ਕਰਦੀ ਸੀ ਤੇ ਹੁਣ ਮੈਂ ਤੁਰ ਫਿਰ ਨਹੀਂ ਸਕਦੀ, ਮੈਨੂੰ ਸੱਟ ਲੱਗ ਗਈ। ਉਸ ਤੋਂ ਬਾਅਦ ਨਾ ਮੇਰਾ ਲੱਕ ਨਹੀਂ ਚੱਲਦਾ।
ਤੁਰਿਆ ਫਿਰਿਆ ਨਹੀਂ ਜਾਂਦਾ?
ਤੁਰਿਆ ਫਿਰਿਆ ਨਹੀਂ ਜਾਂਦਾ ਮੇਰੇ ਤੇ।
ਰੋਟੀ ਪਾਣੀ ਖਾਂਦੇ?
ਰੋਟੀ ਪਾਣੀ ਮੈਂ ਖਾ ਲੈਂਦੀ ਪਰ ਖਾਸ ਨਹੀਂ।
ਕੋਈ ਪਰਿਵਾਰ ਦੇ ਵਿੱਚ ਕੋਈ ਤੁਹਾਡਾ ਹੋਰ ਜੀ ਹੈਗਾ ਇੱਥੇ ਪੰਜਾਬ ਦੇ ਵਿੱਚ ਜਾਂ ਕਿਤੇ ਹੋਰ ਤੁਹਾਡਾ ਕੋਈ ਰਿਸ਼ਤੇਦਾਰ ਭੈਣ ਭਰਾ ਹੈਗਾ?
ਭੈਣ ਭਰਾ ਤੇ ਲੇਕਿਨ ਮੰਮੀ ਡੈਡੀ ਤਾਂ ਮੇਰੇ ਪੂਰੇ ਹੋ ਚੁੱਕੇ ਹੋ, ਭੈਣ ਭਰਾ ਵੀ ਹੈ ਨਹੀਂ ਕੋਈ ਵੀ। ਫਿਰ ਵੀ ਮੈਂ ਬੜੀ ਹਿੰਮਤ ਨਾਲ ਆਪਣਾ ਗੁਜ਼ਾਰਾ ਕਰਦੀ।
ਕੰਮ ਕੀ ਕਰਦੇ ਸੀ?
ਮੈਂ ਡਾਕਟਰੀ ਦਾ, ਮੈਂ ਨਰਸ।
ਜੀ। ਤੇ ਵਿਆਹ ਨਹੀਂ ਕਰਾਇਆ?
ਨਹੀਂ, ਵਿਆਹ ਨਹੀਂ ਮੈਂ ਕਰਾਇਆ ਤੇ ਆਪਣੇ ਕਮਾਈ ਦਾ ਹਾਂ, ਖਾਈ ਦਾ ਹਾਂ ਤੇ ਆਪਣਾ ਵੀ ਗੁਜ਼ਾਰਾ ਕਰੀਦਾ ਹਾਂ। ਲੋਕ ਸੇਵਾ ਬਥੇਰੀ ਕੀਤੀ ਆ।
ਕਿੱਦਾਂ ਚੱਲੂਗਾ ਹੁਣ? ਤੁਸੀਂ ਬੈੱਡ ਤੇ ਪੈ ਗਏ ਹੋ, ਰੋਟੀ ਵੀ ਖਾਣੀ ਹੈ, ਖਰਚਾ ਵੀ ਚਾਹੀਦਾ।
ਹੁਣ ਤਾਂ ਰੱਬ ਹੀ ਜਾਣਦਾ ਹੈ ਫਿਰ ਕਿੱਦਾਂ ਚੱਲੇਗਾ। ਮੈਂ ਬੜੀ ਵਧੀਆ ਹੀ, ਜਿਸ ਦਿਨ ਦੀ ਮੈਂ ਇੱਥੇ ਆਈ ਹਾਂ ਨਾ, ਉਸ ਦਿਨ ਦੀ ਮੈਂ ਜ਼ਿਆਦਾ ਡਾਊਨ ਹੋ ਗਈ ਹੈ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਵੀਡੀਓ ਦੇਖ ਰਹੇ ਨੇ? ਬੜੇ ਸਮਾਜ ਸੇਵੀ ਨੇ, ਬੜਿਆਂ ਦਾ ਇਲਾਜ ਉਹਨਾਂ ਨੇ ਕਰਾਇਆ, ਬੜੇ ਦਾਨੀ ਸੱਜਣ ਨੇ ਕਿ ਜਿਹੜੇ ਤੁਹਾਡੇ ਵਰਗੀਆਂ ਭੈਣਾਂ ਨੂੰ ਜਾਂ ਬਜ਼ੁਰਗਾਂ ਨੂੰ ਉਹ ਲੈ ਕੇ ਜਾਂਦੇ ਨੇ ਆਪਣੇ ਕੋਲ ਤੇ ਉਹਨਾਂ ਦਾ ਇਲਾਜ ਕਰਾ ਕੇ ਫਿਰ ਵਾਪਸ ਛੱਡ ਕੇ ਜਾਂਦੇ ਨੇ। ਉਹਨਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ, ਕੀ ਉਹਨਾਂ ਨੂੰ ਕਹਿਣਾ ਚਾਹੁੰਦੇ
ਉਹਨਾਂ ਨੂੰ ਮੈਂ ਇਹ ਕਹਿੰਦੀ ਆ ਵੀ ਆਪਣਾ ਚੱਲਣ ਫਿਰਨ ਦਾ ਜ਼ਰੂਰ ਕਰੋ। ਪਹਿਲੇ ਮੈਂ ਵੀ ਨਹੀਂ ਮੰਨਦੀ ਸੀ, ਅਜੇ ਵੀ ਨਹੀਂ ਮੈਂ ਮੰਨਦੀ, ਪਰ ਮੈਂ ਠੀਕ ਨਹੀਂ ਹਾਂ। ਬਸ ਮੈਂ ਇਹ ਕਹਿੰਦੀ ਹਾਂ, ਮੈਨੂੰ ਪੈਸੇ ਦੀ ਜ਼ਰੂਰਤ ਨਹੀਂ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ,
ਹੋ?
ਬਸ ਮੇਰਾ ਇਲਾਜ ਹੋ ਜਾਏ। ਬੜਾ ਮੈਂ ਇਲਾਜ ਕਰਵਾਇਆ, ਹਸਪੀਟਲ ਦੀਆਂ ਪਰਚੀਆਂ ਮੇਰੇ ਕੋਲ ਪਈਆਂ ਨੇ।
ਪਰ ਜਿੱਥੇ ਬੰਦੇ ਦੀ ਘਾਟ ਹੈ, ਉਹ ਵੀ ਪੂਰੀ ਕਰਨਾ ਪੈਣਾ। ਪਾਉਂਦਾ ਨਹੀਂ ਕੋਈ, ਹੱਥ ਨਹੀਂ ਪਾਉਂਦਾ। ਮੇਰਾ ਕਹਿਣ ਦਾ ਮਤਲਬ, ਜ਼ਿਆਦਾ ਪੈ ਜਾਵਾਂ ਫਿਰ ਮੁਸ਼ਕਲ ਆ, ਉੱਦਾਂ ਕੋਈ ਗੱਲ ਨਹੀਂ, ਹਿੰਮਤ ਰੱਖਦੀ ਆ। ਆ ਭੈਣਾਂ ਮੇਰਾ ਸਾਥ ਦੇਣ ਵਾਲੀਆਂ ਨੇ। ਅੱਜ ਤਾਂ ਮੈਂ ਬਹੁਤ ਡੋਲ ਗਈ ਹਾਂ।
ਤੁਸੀਂ ਬੋਲੋ ਨਾ, ਪ੍ਰਮਾਤਮਾ ਹੈਗਾ। ਜਿਹੜੇ ਰੱਬ ਦੇ ਜੀ ਦੇਖਦੇ ਪਏ ਨੇ ਨਾ, ਜਿਹੜੇ ਸੇਵਾ ਕਰਦੇ ਨੇ, ਉਹ ਤੁਹਾਨੂੰ ਦੇਖਦੇ ਪਏ ਨੇ, ਕੋਈ ਨਾ ਕੋਈ ਤੁਹਾਡੀ ਬਾਂਹ ਫੜੇਗਾ।
ਮੈਨੂੰ ਭਾਜੀ ਬਸ ਇਹ ਹੈ ਕਿ ਮੇਰਾ ਇਲਾਜ ਕਰਾ ਦੇ।
ਬਸ, ਹੋਰ ਕੁਛ ਨਹੀਂ?
ਨਾ, ਮੈਨੂੰ ਪੈਸੇ ਦੀ ਲੋੜ ਨਹੀਂ। ਹਾਂ, ਮੈਂ ਠੀਕ ਹੋ ਜਾਵਾਂ, ਮੈਂ ਆਉਣ ਵਾਲੀਆਂ ਭੈਣਾਂ ਨੂੰ ਆਪਣੇ ਨਾਲ ਲਾ ਕੇ ਹੋਰ ਉਹਨਾਂ ਨੂੰ ਵੀ ਚਾਹੁੰਦੀ ਵੀ ਠੀਕ ਹੋ ਜਾਣ।
ਤੋਂ ਗੱਲਬਾਤ ਕੀਤੀ ਏ, ਹਾਲਾਤ ਦੇਖ ਲਓ, ਹਿੰਮਤ ਨਹੀਂ ਹਾਰਦੀ ਭੈਣ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੇ ਪੈਸੇ ਨਹੀਂ ਮੰਗੇ, ਹੋਰ ਕੁਝ ਨਹੀਂ ਮੰਗਿਆ। ਉਹਨਾਂ ਨੇ ਇੱਕੋ ਹੀ ਗੱਲ ਮੰਗੀ ਹੈ ਕਿ ਸਿਰਫ ਤੇ ਸਿਰਫ ਮੇਰਾ ਇਲਾਜ ਕਰਾ ਦਿਓ। ਜੇ ਕੋਈ ਦਾਨੀ ਸੱਜਣ ਵੀਰ ਦੇਖਦਾ ਏ ਵੀਡੀਓ ਤੇ ਇਹਨਾਂ ਦਾ ਇਲਾਜ ਕਰਾ ਦਿਓ, ਸਿਰਫ ਹੋਰ ਕੁਝ ਨਹੀਂ ਮੰਗਦੇ। ਤੇ ਜੇ ਗੱਲ ਕਰ ਲਈਏ ਇਹਨਾਂ ਦੀ ਸੇਵਾ ਦੇਖਭਾਲ ਜਿਹੜੇ ਕਰਦੇ ਨੇ, ਉਹ ਕਿਰਾਏਦਾਰ ਨੇ, ਦੋ ਹੈਂਡੀਕੈਪ ਜੋੜਾ ਏ ਉਹ, ਤੇ ਮਾਲਕ ਮਕਾਨ ਵੀ ਜਿਹੜੇ ਨੇ, ਉਹ ਵੀ ਕਿਤੇ ਨਾ ਕਿਤੇ ਬੜੀ ਇਹਨਾਂ ਦੀ ਹੈਲਪ ਕਰਦੇ ਨੇ ਤੇ ਉਹਨਾਂ ਦੀ ਮਦਦ ਵੀ ਕਰਦੇ ਨੇ। ਤੋ ਆਪਾਂ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜੇ ਦਾਨੀ ਸੱਜਣ ਨੇ, ਜਿਹੜੇ ਸਮਾਜ ਸੇਵੀ ਨੇ, ਉਹ ਪਲੀਜ਼ ਵੀਡੀਓ ਦੇਖਣ ਤੇ ਇਸ ਭੈਣ ਦੇ ਨਾਲ ਆਣ ਕੇ ਸੰਪਰਕ ਕਰਕੇ, ਤੁਹਾਨੂੰ ਨੰਬਰ ਵੀ ਦਵਾਂਗੇ, ਤੇ ਇਸ ਭੈਣ ਦਾ ਜਿਹੜਾ ਏ ਇਲਾਜ ਜ਼ਰੂਰ ਕਰਾ ਦਿਓ, ਕਿਉਂਕਿ ਸਾਡਾ punjab ਹੈ ਜਿਹੜਾ, punjab ਦੇ ਵਿੱਚ ਬੜੇ ਦਾਨੀ ਸੱਜਣ ਨੇ, ਬੜੀ ਸੇਵਾ ਕਰਦੇ ਨੇ। ਭੈਣ ਦੀ ਸੇਵਾ ਕਰੋ ਤੇ ਤੁਸੀਂ ਵੀ ਪਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕਰਿਓ।
ਕਿਰਾਇਆ ਵੀ ਨਹੀਂ ਲੈਂਦੇ, ਪਹਿਲੇ ਲੈਂਦੇ ਸੀਗੇ, ਫਿਰ ਉਹ ਕਹਿੰਦੇ ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ। ਨਹੀਂ, ਕਿਰਾਇਆ ਵੀ ਨਹੀਂ ਲੈਂਦੇ।
ਉੱਦਾਂ ਵੀ ਰੋਟੀ ਪਾਣੀ ਦੇ ਜਾਂਦੇ ਆ, ਦਵਾਈ?
ਹਾਂ।
ਦੇ ਜਾਂਦੇ?
ਮਾੜਾ ਚੰਗਾ ਕਦੇ ਨਹੀਂ ਆਖਿਆ ਉਹਨਾਂ ਨੇ। ਹਾਂ, ਚੇਚਾ ਆਪਣਾ ਕੰਮ ਛੱਡ ਕੇ ਅੱਜ ਤੇ ਮੈਨੂੰ ਦਵਾਈ ਦੇਣਗੇ ਤੇ ਫਿਰ ਉਦੋਂ ਦੀ ਮੈਂ ਲੰਮੇ ਪਈ ਹਾਂ।
ਤੁਹਾਡੇ ਕੋਲ ਆਏ ਦਵਾਈ ਦਾਰੂ ਦਿੰਦੇ ਆ।
ਤੇ ਮੈਂ ਕਦੇ ਬਸ ਮੈਨੂੰ ਇਲਾਜ ਚਾਹੀਦਾ।
ਹੋਰ ਕੁਛ ਨਹੀਂ, ਬਸ ਤੁਹਾਡਾ ਇਲਾਜ ਹੋ ਜਾਵੇ। ਤੁਹਾਡਾ ਫੋਨ ਨੰਬਰ ਹੈਗਾ ਕੋਈ? ਫੋਨ ਚੱਲਦਾ?
ਹਾਂਜੀ।
ਚੱਲਦਾ ਤੁਹਾਡਾ ਫੋਨ? ਚੱਲਦਾ ਨਾ ਫੋਨ?
ਚੱਲਦਾ ਚੱਲਦਾ।
ਤੁਹਾਨੂੰ ਫੋਨ ਕੋਈ ਕਰੇ ਤੇ ਤੁਸੀਂ ਗੱਲ ਕਰ ਲਓਗੇ?
ਹਾਂ।
ਲਓ ਜੀ, ਇਹਨਾਂ ਦਾ ਭੈਣ ਦਾ ਨੰਬਰ ਵੀ ਹੈਗਾ, ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ ਤੇ ਇਹਨਾਂ ਨੂੰ ਤੁਸੀਂ ਲੈ ਕੇ ਜਾ ਸਕਦੇ ਹੋ, ਇਹਨਾਂ ਦਾ ਜਿਹੜਾ ਇਲਾਜ ਕਰਾ ਦਿਓ। ਸਿਰਫ ਹੋਰ ਕੁਛ ਨਾ ਕੁਝ ਨਹੀਂ ਮੰਗਦੇ ਹੈਗੇ, ਸਿਰਫ ਤੇ ਸਿਰਫ ਉਹ ਪ੍ਰਮਾਤਮਾ ਅੱਗੇ ਵੀ ਅਰਦਾਸ ਕਰਦੇ ਨੇ ਕਿ ਪ੍ਰਮਾਤਮਾ ਨੂੰ ਜਲਦੀ ਤੋਂ ਜਲਦੀ ਠੀਕ ਕਰੇ, ਤੇ ਨਾਲ ਦੀ ਨਾਲ ਸਮਾਜ ਸੇਵੀਆਂ ਨੂੰ ਵੀ ਜਿਹੜੀ ਏ ਉਹ ਬੇਨਤੀ ਕਰਦੇ ਨੇ ਕਿ ਮੇਰਾ ਸਿਰਫ ਤੇ ਸਿਰਫ ਇਲਾਜ ਕਰਾ ਦੇਣਾ। ਹਿੰਮਤ ਨਹੀਂ ਹਾਰਦੀ, ਨਾ ਕੋਈ ਅੱਗੇ ਆ ਤੇ ਨਾ ਕੋਈ ਪਿੱਛੇ ਆ, ਕੋਈ ਭੈਣ ਭਰਾ ਨਹੀਂ ਹੈਗਾ ਤੇ ਭੈਣ ਭਰਾ ਜਿਹੜਾ ਇਹ ਗਲੀ ਗਵਾਂਢੀ ਹੈ ਤੇ ਮਾਲਕ ਮਕਾਨ ਜਿਹੜੇ ਨੇ ਉਹ ਇਹਨਾਂ ਨੂੰ ਰੋਟੀ ਪਾਣੀ ਦਿੰਦੇ ਨੇ ਤੇ ਇੱਕ ਹੋਰ ਕਿਰਾਏ ਤੇ ਜਿਹੜੇ ਰਹਿੰਦੇ ਨੇ ਉਹ ਵੀ ਕਿਤੇ ਨਾ ਕਿਤੇ ਰੋਟੀ ਪਾਣੀ ਇਹਨਾਂ ਨੂੰ ਦੇ ਦਿੰਦੇ ਨੇ। ਤੇ ਇੱਕ ਗੱਲ ਹੋਰ ਦੱਸ ਦਈਏ ਕਿ ਮਾਲਕ ਮਕਾਨ ਨੇ ਜਿਹੜੇ ਉਹਨਾਂ ਨੇ ਕਿਰਾਇਆ ਵੀ ਨਹੀਂ ਕਦੇ ਇਹਨਾਂ ਕੋਲ ਮੰਗਿਆ। ਤੇ ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਪਰਮਾਤਮਾ ਇਹਨਾਂ ਨੂੰ ਠੀਕ ਕਰੇ ਤੇ ਕੋਈ ਨਾ ਕੋਈ ਜਿਹੜਾ ਇਹ ਦਾਨੀ ਸੱਜਣ ਵੀਰ ਹੈ ਸਾਡਾ, ਇਹਨਾਂ ਨੂੰ ਜਿਹੜਾ ਇਲਾਜ ਇਹਨਾਂ ਦਾ ਕਰਵਾ ਦੇ। ਹੋਰ ਕੁਝ ਨਹੀਂ ਮੰਗਦੇ, ਪੈਸੇ ਦੀ ਡਿਮਾਂਡ ਨਹੀਂ ਹੈਗੀ, ਸਿਰਫ ਤੇ ਸਿਰਫ ਇਲਾਜ ਦੀ ਡਿਮਾਂਡ ਕਰਦੇ ਨੇ ਕਿ ਮੇਰਾ ਇਲਾਜ ਜਿਹੜਾ ਹੋ ਜੇ, ਮੈਂ ਪਹਿਲਾਂ ਵਾਂਗਰਾ ਕੰਮਕਾਰ ਕਰਾਂ ਤੇ ਬਾਹਰ ਜਾਵਾਂ ਤੇ ਲੋਕਾਂ ਦੇ ਨਾਲ ਹੱਸਾਂ ਖੇਡਾਂ ਜਿੱਦਾਂ ਪਹਿਲਾਂ ਉਹ ਕਾਰੋਬਾਰ ਕਰਦੇ ਤੇ ਹੱਸਦੇ ਖੇਡਦੇ ਸੀ। ਸੋ ਵੀਡੀਓ ਨੂੰ ਵੀ ਵੱਧ ਤੋਂ ਵੱਧ
ਛਾਤੀ ਬੜੇ ਦਰਦ ਕਰਦੀ ਹੈ।
ਜੀ।
ਮੇਰਾ ਇੰਨਾ ਬੁਰਾ ਹਾਲ ਹੈ ਨਾ, ਮੈਂ ਕਹਿੰਦੀ ਜਲਦੀ ਤੋਂ ਜਲਦੀ ਮੇਰਾ ਇਲਾਜ ਹੋ ਜਾਏ ਬਸ।
ਲਓ ਜੀ, ਕਹਿੰਦੇ ਕਿ ਇਲਾਜ ਹੋ ਜੇ, ਹੋਰ ਕੁਝ ਨਹੀਂ ਚਾਹੀਦਾ। ਸੋ ਗੱਲਬਾਤ ਵੀ ਕਰਦੇ ਹਾਂ। ਮਾਲਕ ਮਕਾਨ ਕਹਿੰਦੇ ਨੇ ਕਿ ਜਦੋਂ ਵਿਪਤਾ ਪਈ ਹੁੰਦੀ ਹੈ ਨਾ ਤੇ ਕੋਈ ਆਣ ਕੇ ਬਾਂਹ ਫੜ ਲੇ ਜਾਂ ਕੋਈ ਰੋਟੀ ਖਵਾ ਜੇ ਜਾਂ ਕੋਈ ਮਦਦ ਕਰ ਜੇ ਨਾ, ਤੇ ਉਹ ਭੁੱਲਦੀ ਨਹੀਂ। ਤੇ ਮਾਲਕ ਮਕਾਨ ਨਾਲ ਵੀ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਉਹਨਾਂ ਕੋਲੋਂ ਕਿਰਾਇਆ ਵੀ ਨਹੀਂ ਲਿਆ ਤੇ ਆਣ ਕੇ ਉਹਨਾਂ ਨੂੰ ਦਵਾਈ ਦਾਰੂ ਵੀ ਦਿੰਦੇ ਨੇ ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਉਹ ਰੋਟੀ ਪਾਣੀ ਦਾ ਵੀ ਉਹਨਾਂ ਦਾ ਕਰ ਜਾਂਦੇ ਨੇ। ਗੱਲਬਾਤ ਕਰਦੇ ਹਾਂ ਮਾਲਕ ਮਕਾਨ ਨਾਲ, ਕੀ ਉਹਨਾਂ ਦਾ ਕਹਿਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਜੀ?
ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਕਿੰਨੀ ਦੇਰ ਤੋਂ ਤੁਹਾਡੇ ਕੋਲ ਆ ਮੈਡਮ ਆਈ ਹੈ ਤੇ ਬੜੇ ਮਾੜੇ ਹਾਲਾਤ ਨਾਲ ਉੱਤੇ ਪੋਟੀਆਂ ਕਰੀ ਜਾਂਦੀ?
ਇਹਨਾਂ ਬਹੁਤ ਮਾੜੇ ਮਾੜੇ ਹਾਲ ਸੀ ਇਹਨਾਂ ਦੇ। ਇਹਨਾਂ ਕੋਲੋਂ ਮੰਨ ਲਓ ਇਹਨੂੰ ਆਪਣੀ ਹੋਸ਼ ਵੀ ਨਹੀਂ ਸੀ ਹੈਗੀ। ਫਿਰ ਇਹਨਾਂ ਦਾ ਇਹੋ ਹਾਲ ਸੀ ਕਿ ਇਹਨਾਂ ਨੂੰ ਅਸੀਂ ਨਾ ਇਹਨਾਂ ਨੂੰ ਕਿਰਾਇਆ ਮੰਗਿਆ, ਜਿੰਨੇ ਜੋਗੇ ਹੋਏ ਆ ਕਿ ਜਿੱਥੇ ਡਾਕਟਰ ਕੋਲ ਕਹਿੰਦੀ ਆ ਉੱਥੇ ਲੈ ਜਾਈਦਾ, ਤੇ ਬਾਕੀ ਹੋਰ ਅਸੀਂ ਇਹਨਾਂ ਨੂੰ ਕੋਈ ਤੰਗੀ ਨਹੀਂ। ਇਹੋ ਹੀ ਆ ਕਿ ਕਿਸੇ ਵੇਲੇ ਦਿਮਾਗੀ ਹਾਲਤ ਵੀ ਖਰਾਬ ਹੋ ਜਾਂਦੀ ਹੈ ਇਹਦੀ, ਤੇ ਫਿਰ ਉਲਟੇ ਪੁਲਟੇ ਕੰਮ ਹੋ ਜਾਂਦੇ ਕਰਦੀ ਆ, ਤੇ ਇਹ ਕਰਕੇ ਅਸੀਂ ਇਹਨੂੰ ਕਹਿੰਦੇ ਹਾਂ ਕਿ ਇਹਦੀ ਇਲਾਜ ਕਰਵਾਓ।
ਪਰ ਕਿਤੇ ਨਾ ਕਿਤੇ ਤੁਹਾਡੀ ਵੀ ਸੇਵਾ ਬੜੀ ਹੈ, ਤੁਸੀਂ ਕਿਰਾਇਆ ਖਾਂਦੇ ਤੇ ਦਵਾਈ ਦਾਰੂ ਵੀ ਜਿਹੜੀ ਲਿਆਈ, ਰੋਟੀ ਪਾਣੀ ਵੀ ਦਿੰਦੇ। ਕਹਿੰਦੇ ਸੇਵਾ ਸਭ ਤੋਂ ਵੱਡੀ ਜਿਹੜੀ ਸੇਵਾ ਹੈ।
ਤੇ ਬਾਕੀ ਫਿਰ ਇਹ ਜਦੋਂ ਫਿਰ ਇਹਦਾ ਦਿਮਾਗੀ ਹਾਲਤ ਹੋ ਜਾਂਦੀ, ਫਿਰ ਗਾਲਾਂ ਵੀ ਕੱਢਦੀ ਸਾਰਿਆਂ ਨੂੰ।
ਹਾਂ, ਉਹ ਤਾਂ ਗੱਲ।
ਹਾਂਜੀ। ਨਹੀਂ,
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ? ਕਿਉਂਕਿ ਉਹਨਾਂ ਨੇ ਵੀ ਇੱਕੋ ਬੇਨਤੀ ਕੀਤੀ, ਪੈਸਾ ਨਹੀਂ ਚਾਹੀਦਾ, ਸਿਰਫ ਮੇਰਾ ਇਲਾਜ ਹੋ ਜਾਵੇ,
ਅਸੀਂ ਆਨੇ ਮੈਂ ਪੈਸਾ ਨਹੀਂ ਚਾਹੀਦਾ, ਹਾਂ ਇਹਦਾ ਇਲਾਜ ਹੋ ਜੇ ਤੇ ਆਪਣੇ ਆਪਣੇ ਫਿਰਨ ਜੋ ਤੁਰਨ ਜੋਗੀ ਹੋ ਜੇ।
ਜਿੱਦਾਂ ਪਹਿਲਾਂ ਕਾਰੋਬਾਰ
ਪਹਿਲਾਂ ਤਾਂ ਆਹੋ, ਤੇ ਸਾਨੂੰ ਕੋਈ ਤੰਗੀ ਨਹੀਂ ਇਹਦੀ। ਹਾਂਜੀ।
ਹਾਂਜੀ ਹਾਂਜੀ।
ਤੋਂ ਗੱਲਬਾਤ ਕੀਤੀ, ਉਹਨਾਂ ਨੇ ਵੀ ਕਿਹਾ ਹੈ ਕਿ ਦਿਮਾਗੀ ਹਾਲਤ ਵੀ ਜਿਹੜੀ ਹੈ ਕਿਤੇ ਖਰਾਬ ਹੋ ਜਾਂਦੀ ਹੈ ਤੇ ਹੋਰ ਕੋਈ ਤੰਗੀ ਨਹੀਂ, ਤੇ ਕਿਰਾਇਆ ਵੀ ਨਹੀਂ ਲੈਂਦੇ ਤੇ ਦਵਾਈ ਦਾਰੂ ਵੀ ਜਿਹੜੇ ਕਰਾਉਂਦੇ ਨੇ ਉਹਨਾਂ ਦਾ, ਤੇ ਉਹ ਵੀ ਬੇਨਤੀ ਕਰਦੇ ਨੇ ਕਿ ਇਹਨਾਂ ਦਾ ਕਿਤੇ ਨਾ ਕਿਤੇ ਦਾਨੀ ਸੱਜਣ ਜਿਹੜੇ ਨੇ ਵੀਡੀਓ ਦੇਖ ਰਹੇ ਨੇ, ਉਹ ਇਹਨਾਂ ਦਾ ਇਲਾਜ ਕਰਾ ਦੇਣ। ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਬਲਵਿੰਦਰ ਕੌਰ।
ਬਲਵਿੰਦਰ ਕੌਰ ਜੀ, ਕਿੱਦਾਂ ਦੇਖਦੇ ਹੋ? ਕਹਿੰਦੇ ਮਨੁੱਖਤਾ ਦੀ ਸੇਵਾ ਜਿਹੜੀ ਸਭ ਤੋਂ ਵੱਡੀ ਸੇਵਾ ਹੁੰਦੀ ਹੈ। ਤੁਸੀਂ ਵੀ ਆਉਂਦੇ ਹੋ, ਉਹਨਾਂ ਨੂੰ ਰੋਟੀ ਪਾਣੀ ਵੀ ਦਿੰਦੇ ਹੋ ਤੇ ਦਵਾਈ ਦਾਰੂ ਵੀ ਦਿੰਦੇ ਹੋ, ਤੁਹਾਡੀ ਵੀ ਉਹ ਸ਼ੋਭਾ ਕਿਤੇ ਨਾ ਕਿਤੇ ਕਰਦੇ ਪਏ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਚੰਗੇ ਨੇ, ਇਹ ਵਾ ਕਿ ਠੀਕ ਠਾਕ ਨੇ, ਇਹ ਵਾ ਕਿ ਹੁਣ ਜ਼ਿਆਦਾ ਹੀ ਨਹੀਂ ਵਿਚਾਰੇ ਰਹਿਣ ਦੇ ਕਿਸੇ ਵੇਲੇ, ਤੇ ਇਹ ਵਾ ਕਿ ਇੰਨੀ ਕਿ ਅਸੀਂ ਫਿਰ ਇਹ ਵਾ ਕਿ ਆਦਮੀ ਘਰ ਹੁੰਦੇ ਆ, ਕਿਸੇ ਵੇਲੇ ਦਰਵਾਜ਼ਾ ਢੋਅ ਦਈਦਾ ਤੇ ਉਤਾਰ ਲੈਂਦੇ ਆ ਕੱਪੜੇ ਵੀ, ਤੇ ਇਹ ਵਾ ਕਿ ਅਸੀਂ ਤਾਂ ਕਹਿੰਦੇ ਵਿਚਾਰੇ ਠੀਕ ਹੋ ਜਾਣ ਤੇ ਇਹ ਵਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਮਾਜ ਸੇਵੀ ਉੱਥੋਂ ਤੱਕ ਵੀਡੀਓ ਪਹੁੰਚ ਕੇ ਉਸ ਜਗ੍ਹਾ ਤੇ ਲੈ ਜਾਣਾ ਠੀਕ ਹੋ ਗਏ।
ਹਾਂ, ਅਸੀਂ ਇਹੀ ਕਹਿੰਦੇ ਹਾਂ ਕਿ ਚਲੋ ਵਿਚਾਰੇ ਜਿਸ ਤਰ੍ਹਾਂ ਵੀ ਆ ਚੰਗੇ ਠੀਕ ਹੋ ਜਾਣ, ਇਹ ਵਾ ਕਿ ਜਿਸ ਤਰ੍ਹਾਂ ਵੀ ਹੋ ਸਕੇ ਚਲੋ ਭੈਣ ਭਰਾ ਉਹਨਾਂ ਨੂੰ ਠੀਕ ਕਰ ਦੇਣ, ਇਹ ਵਾ ਕਿ ਨਹੀਂ।
ਤੁਸੀਂ ਕਿਰਾਇਆ ਬੜੀ ਵੱਡੀ ਸੇਵਾ ਦੀ, ਮਨੁੱਖਤਾ ਦੀ ਸੇਵਾ ਹੈ ਤੇ ਕਿਰਾਇਆ ਵੀ ਨਹੀਂ ਲੈਂਦੇ।
ਚਲੋ ਇਹ ਵਾ ਕਿ ਅਸੀਂ ਕਹਿੰਦੇ ਹਾਂ ਵੀ ਚਲੋ ਮਹਾਰਾਜ ਇਹਨੂੰ ਠੀਕ ਕਰ ਦੇਵੇ, ਹੋਰ ਨਹੀਂ ਕੋਈ ਵੀ। ਚਲੋ ਦੁਨੀਆ ਦੇ ਉੱਤੇ ਇਹ ਵਾ ਕਿ ਇਹੋ ਹੀ ਕੋਈ ਗਲੀ ਗੁਆਂਢ ਹੀ ਆ, ਚਾਹੇ ਆ ਜਾ ਕੇ ਸਾਰੇ ਹੁੰਦੇ ਆ ਭੈਣ ਭਰਾ, ਕਦੀ ਕੋਈ ਚਲੋ ਇਹ ਵੀ ਸਾਡੇ ਜਿਹੜੇ ਘਰ ਰਹਿੰਦੇ ਕਿਰਾਏ 'ਤੇ, ਉਹ ਵੀ ਦੇ ਕੇ ਜਾਂਦੇ ਆ, ਇਹਨਾਂ ਨੂੰ ਦਿੰਦੇ, ਰੋਟੀ ਪਾਣੀ ਦਿੰਦੇ ਆ। ਅਸੀਂ ਉੱਧਰੋਂ ਆਈਏ ਤੇ ਫੇਰ ਹੀ ਇਹ ਵਾ ਕਿ ਵਿਚਾਰਿਆਂ ਨੂੰ ਦਿੰਦੇ ਆ ਭਈ ਹਾਂ, ਇਲਾਜ ਹੋ ਜੇ ਇਹਨਾਂ ਦਾ ਵਿਚਾਰਿਆਂ ਦਾ, ਗਰੀਬਾਂ ਦਾ, ਹੋਰ ਕੁਛ ਨਹੀਂ।
ਬਸ ਕੋਈ ਕੀ ਇਹਨਾਂ ਦਾ ਲਾਭ।
ਇਹ ਵਾ ਕਿ ਚਲੋ ਅੱਗੇ ਇਹਨਾਂ 'ਤੇ ਮਿਹਰ ਕਰੇ ਪਰਮਾਤਮਾ।
ਉਹ ਜੀ ਉਹਨਾਂ ਨੇ ਵੀ ਅਰਦਾਸ ਬੇਨਤੀ ਕੀਤੀ ਹੈ ਕਿ ਮਿਹਰ ਕਰੇ ਪ੍ਰਮਾਤਮਾ ਕਿ ਠੀਕ ਹੋ ਜਾਣ, ਕਿਉਂਕਿ ਹੋਰ ਕੋਈ ਡਿਮਾਂਡ ਨਹੀਂ, ਉਹ ਚੁੱਭਦੇ ਨਹੀਂ ਹੈਗੇ, ਦਵਾਈਦਾਰੀ ਤੋਂ ਵੀ ਨਹੀਂ ਕੋਈ ਗੱਲਬਾਤ ਹੈਗੀ, ਪਰ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਜਦੋਂ ਪ੍ਰੋਬਲਮ ਆ ਜਾਂਦੀ ਹੈ ਤੇ ਉਦੋਂ ਫਿਰ ਅਵਾ ਤਵਾ ਦੀਆਂ ਗੱਲਾਂ ਬੋਲਦੇ ਨੇ। ਸੋ ਗੱਲਬਾਤ ਕਰਦੇ ਹਾਂ, ਹੋਰ ਵੀ ਇੱਥੇ ਵੀਰ ਨੇ। ਸਤਿ ਸ਼੍ਰੀ ਅਕਾਲ ਭਾਜੀ।
ਠੀਕ।
ਕੀ ਨਾਮ ਜੀ? ਰਵਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਗਲੀ ਗੁਆਂਢ ਵੀ ਬੜਾ ਸਾਥ ਦਿੰਦੀ ਹੈ, ਪਰ ਕਿਤੇ ਨਾ ਕਿਤੇ ਇਕੱਲਾ ਹੋਣਾ ਵੀ ਜਰਾ ਬੜਾ ਔਖਾ ਹੈ, ਭੈਣ ਭਰਾ ਕੋਈ ਨਹੀਂ ਹੈਗਾ ਤੇ ਇਕੱਲੇ ਹੀ ਅੰਦਰ ਹੀ ਪੋਟੀ ਕਰ ਦਿੰਦੇ ਨੇ, ਅੰਦਰ ਹੀ ਮਤਲਬ ਠੀਕ ਨਹੀਂ ਹੈਗੀ ਉਹਨਾਂ ਦੀ ਤਬੀਅਤ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਚਲੋ ਬਹੁਤ ਵਧੀਆ ਪਰਿਵਾਰ ਆ ਜੀ, ਕਿਰਾਏਦਾਰ ਵੀ ਨਹੀਂ ਲੈਣ ਦੇ, ਮਕਾਨ ਮਾਲਕ ਵੀ ਬਹੁਤ ਵਧੀਆ ਬੰਦੇ ਜੇ, ਬਹੁਤ ਵਧੀਆ ਪਰਿਵਾਰ ਆ, ਬਹੁਤ ਮਤਲਬ ਸੇਵਾ ਕਰਨ ਡੇ ਆ। ਇਹ ਵੀਰ ਭਰਾ ਵੇਖਣ ਦੇ, ਸਮਾਜ ਸੇਵੀ ਜਾਂ ਅਨਾਥ ਆਸ਼ਰਮ ਵਾਲੇ ਜਿਹੜੇ ਵੀ ਵੀਰ ਮੇਰੇ ਵੇਖਣ ਦੇ ਆ, ਉਹ ਵੱਧ ਤੋਂ ਵੱਧ ਮਾਤਾ ਨੂੰ ਕਿਰਪਾ ਕਰਨ, ਮਾਤਾ 'ਤੇ, ਮਾਤਾ ਦਾ ਇਲਾਜ ਕਰਾਉਣ ਅਤੇ ਮਾਤਾ ਨੂੰ ਦਵਾਈ ਦਾਰੂ ਕਰਾਉਣ, ਜੋ ਵੀ ਹੋਊਗਾ ਸਰਦਾ ਬਲਦਾ ਵੀਰਾਂ ਕੋਲ ਕਰਨ, ਵੱਧ ਤੋਂ ਵੱਧ ਸ਼ੇਅਰ ਕਰਨ, ਵੱਧ ਤੋਂ ਵੱਧ YouTube 'ਤੇ ਸ਼ੇਅਰ ਕਰਨ। ਹਾਂਜੀ, ਬਹੁਤ।
ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਮਾਤਾ ਨਾਲ ਵੀ, ਮਾਤਾ ਨੇ ਵੀ ਇੱਕੋ ਗੱਲ ਕਹੀ ਹੈ ਕਿ ਮੈਨੂੰ ਪੈਸਾ ਨਹੀਂ ਚਾਹੀਦਾ, ਮੇਰਾ ਇਲਾਜ ਹੋ ਜੇ। ਹਿੰਮਤ ਕਿਤੇ ਨਾ ਕਿਤੇ ਹਾਰਦੇ ਨਹੀਂ ਤੇ ਉਹ ਇੱਕੋ ਹੀ ਗੱਲ ਕਹਿੰਦੇ ਨੇ ਕਿ ਮੇਰਾ ਇਲਾਜ ਹੋ ਜੇ।
ਹਾਂਜੀ ਹਾਂਜੀ, ਉਹ ਚਾਹੁੰਦੇ ਆ, ਉਹ ਅਜੇ ਵੀ ਆਪਣੀ ਹਿੰਮਤ ਪੂਰੀ ਲਾਉਂਦੇ ਆ, ਜਾਂਦੇ ਆ ਬਾਜ਼ਾਰ ਘੁੰਮ ਜਾਂਦੇ, ਆਉਂਦੇ ਜਾਂਦੇ ਆ, ਪਰ ਬਹੁਤ ਮੁਸ਼ਕਲ ਕੰਮ ਹੋ ਗਿਆ ਵਾ, ਮਤਲਬ ਉਤਰਿਆ ਵੀ ਨਹੀਂ ਜਾਂਦਾ, ਚੜ੍ਹਿਆ ਵੀ ਨਹੀਂ ਜਾਂਦਾ, ਬਹੁਤ ਮੁਸ਼ਕਲ ਹੋ ਗਿਆ ਜੀ ਕੰਮ।
ਹਾਂਜੀ ਹਾਂਜੀ, ਆਹੋ, ਚਲੋ ਮਦਦ ਕਰਦੇ ਜਿੰਨੀ ਕੁ ਅਸੀਂ ਫੜ ਕੇ ਅੱਗੇ ਅੰਦਰ ਛੱਡ ਜੀਦਾ ਘਰ ਜਾਂ ਬਾਹਰ ਲੈ ਜੀਦਾ ਵਾ ਜਾਂ ਬਿਠਾ ਜੀਦਾ ਵਾ, ਜਿੰਨੇ ਜੋਗੇ ਹੈਗੇ ਅਸੀਂ ਵੀ ਕਰਦੇ ਹਾਂ ਜੀ ਮਦਦ ਇਹਨਾਂ ਦੀ।
ਉਹ ਲੱਗਦਾ ਨਹੀਂ ਕਿ ਮਨੁੱਖਤਾ ਦੀ ਸੇਵਾ ਬੜੀ ਵੱਡੀ ਸੇਵਾ ਹੈ? ਕੱਲ ਨੂੰ ਆਪਾਂ ਵੀ ਇਸ ਉਮਰ ਦੇ ਵਿੱਚ ਆਣਾ ਹੈ ਤੇ ਜੇ ਆਪਾਂ ਹੁਣ ਸੇਵਾ ਕਿਤੇ ਕੀਤੀ ਹੋਏਗੀ ਤੇ ਸਾਨੂੰ ਵੀ ਕੋਈ ਸਾਂਭੇ।
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ। ਚਲੋ ਮਾਤਾ ਦਾ ਧੀ ਪੁੱਤ ਨਹੀਂ ਕੋਈ ਹੈਗਾ, ਪਰ ਜਿੰਨੇ ਜੋਗੇ ਹੈਗੇ ਆ ਆਪਾਂ ਜ਼ਰੂਰ ਸੇਵਾ ਕਰਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਆ। ਪਰ ਭਰਾ ਜਿਹੜੇ ਮੇਰੇ ਵੇਖਦੇ ਆ, ਉਹ ਵੀ ਸੇਵਾ ਜ਼ਰੂਰ ਕਰਨ।
ਸੋ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਉਹਨਾਂ ਨੇ ਕਿਹਾ ਕਿ ਆਪਾਂ ਵੀ ਜਿੰਨੇ ਜੋਗੇ ਹੈਗੇ ਆ ਸੇਵਾ ਕਰਦੇ ਆ, ਪਰ ਕਿਤੇ ਨਾ ਕਿਤੇ ਸੋ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀ ਇਹ ਵੀਡੀਓ ਨੂੰ ਸ਼ੇਅਰ ਕਰਿਓ ਤੇ ਦਾਨੀ ਸੱਜਣਾ ਤੱਕ ਜਿਹੜੀ ਵੀਡੀਓ ਪਹੁੰਚਾ ਦਿਓ। ਤਸਵੀਰ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਾਂਗੇ ਕਿ ਕਿੱਦਾਂ ਦੇ ਹਾਲਾਤ ਨੇ, ਪਰ ਹੋਰ ਕੁਝ ਨਹੀਂ ਮੰਗਦੇ, ਸਿਰਫ ਤੇ ਸਿਰਫ ਬੇਨਤੀ ਕਰਦੇ ਨੇ ਕਿ ਮੇਰਾ ਇਲਾਜ ਹੋ ਜੇ। ਸੋ ਆਪਾਂ ਵੀ ਬੇਨਤੀ ਕਰਦੇ ਹਾਂ ਜਿਹੜੇ ਦਾਨੀ ਸੱਜਣ ਨੇ, ਸੋ ਨੰਬਰ ਵੀ ਫਲੈਸ਼ ਕਰਾਂਗੇ, ਤੁਸੀਂ ਵੀ ਇਹਨਾਂ ਦੀ ਬਾਹ ਫੜੋ ਤੇ ਇਹਦਾ ਜਿਹੜਾ ਇਲਾਜ ਕਰਾਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ now India Punjabi, Lucky Rajput, Batala.